ਹੈਲੋ, ਸਤਿ ਸ਼੍ਰੀ ਅਕਾਲ ਗਾਇਸ, welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਹੁਣ ਗੁਰੂ ਮਹਾਰਾਜ ਦੇ ਬਾਬਾ ਦਰਸ਼ਨ ਮੇਲੇ ਕਰ ਆਏ ਸੀ, ਤੁਹਾਨੂੰ ਦੱਸਿਆ ਸੀ, ਗੱਡੀ ਤੇ ਮੱਥਾ ਟੇਕ ਆਏ ਸੀ ਗੁਰਦੁਆਰਾ ਸਾਹਿਬ। ਹੁਣ ਅਸੀਂ ਪਹਿਲਾਂ ਚੱਲੇ ਆਂ ਗੱਡੀ ਲੈ ਕੇ ਆਪਣੇ ਸਹੁਰੇ, ਜਿੱਥੇ ਬਣਦਾ ਵੀ ਸੀ। ਫੋਨ ਕਰਨ ਡਿਆ ਸੀ ਜੱਗਾ ਕਿ ਭਾਜੀ ਆਓ, ਹਨਾ। ਤੇ ਮੇਰਾ ਇਰਾਦਾ ਕਿ ਚਲੋ ਸੁਖਵੀਰ ਨੂੰ ਕੱਲ੍ਹ ਦੀ ਛੁੱਟੀ ਹੈ, ਦੋ ਛੁੱਟੀਆਂ ਨੇ, ਤੇ ਚਲੋ ਮੈਂ ਕਿਹਾ ਚਲੋ ਇੱਧਰ ਹੋ ਆਈਏ ਹੁਣ ਸ਼ਾਮ ਨੂੰ, ਮੈਂ ਵੀ ਕੰਮ ਤੋਂ ਆਣ ਕੇ ਵਾਪਸ। ਤੇ ਹੁਣ ਜਾ ਰਹੇ ਹਾਂ ਅਸੀਂ KPT। Sukhbir.
Rajveer ਵੀ ਉੱਠ ਗਿਆ ਪਹਿਲਾਂ।
ਰਾਜਵੀਰ ਵੀ ਢਿੱਡੀ ਦਿਖਾਈ ਜਾਂਦਾ ਆਪਣੀ। ਇਹਨੂੰ ਜਦੋਂ ਪਤਾ ਲੱਗਿਆ ਨਾ ਕਿ ਪਾਪਾ ਵੀਡੀਓ ਬਣਾਉਣ ਲੱਗ ਗਏ ਨੇ, ਤੇ ਉੱਠ ਪਿਆ ਨਾਲ ਹੀ, ਸਿਰ ਜਿਹੀ ਕੱਢ ਕੇ ਦੇਖਣ ਲੱਗ ਗਿਆ। ਇਹ ਹੁਣ ਆਦੀ ਹੋ ਗਿਆ, ਸ਼ੌਕੀਨ ਮੁੰਡਾ ਸਾਡਾ। ਬਾਪੂ ਸ਼ੌਕੀਨ ਹੈ ਤਾਂ ਮੁੰਡਾ ਤਾਂ ਆਪੇ ਸ਼ੌਕੀਨ ਹੋਣਾ ਹੈ ਨਾ।
ਕੋਈ ਕਸਰ ਰਹਿ ਨਾ ਜਾਏ ਬਸ। ਜਿਹੜੀ ਰਹਿ ਗਈ ਉਹ ਇਹਨਾਂ ਨੇ ਪੂਰੀ ਕਰ ਦੇਣੀ।
ਹਾਂ, ਸੁਖਵੀਰ ਕਹਿਣ ਡਿਆ ਸੀ, ਕਹਿੰਦਾ ਪਾਪਾ ਅੱਗੇ ਨਾ ਜਿੱਥੇ ਰੂਬੀਕੋਨ ਲਿਖਾ ਲਓ, ਜਿੱਥੇ ਲਿਖਿਆ ਹੁੰਦਾ ਨਾ ਰੂਬੀਕੋਨ ਗੱਡੀ ਤੇ। ਤੇ ਮੈਂ ਕਿਹਾ ਕਿਹੜੀ ਗੱਲੋਂ? ਮੈਂ ਕਿਹਾ ਸਾਡੇ ਲਈ ਇਹੀ ਰੂਬੀਕੋਨ ਹੈ। ਤੂੰ ਜਦੋਂ ਹੋਏ ਵੱਡਾ, ਮੈਂ ਕਿਹਾ ਕਮਾਈ ਕਰੇਂਗਾ, ਪੜ੍ਹ ਲਿਖ ਅਫਸਰ ਬਣ, ਮੇਰੇ ਰੂਬੀਕੋਨ ਲੈ, ਮੇਰੇ ਵੱਲੋਂ ਜੀ ਵੈਗਨ ਲੈ, ਜਿਹੜੀ ਮਰਜ਼ੀ ਲੈ, ਹਨਾ। ਅਸੀਂ ਸਾਡੀ ਜਿੱਥੇ ਤੱਕ ਹੈਗੇ ਸੀ ਹੱਥ ਪੈਂਦੇ, ਅਸੀਂ ਪਾ ਕੇ ਹੀ ਲੈ ਲਈ, ਹਨਾ। ਤੇ ਮੇਰਾ ਸੁਪਨਾ ਇੱਥੇ ਤੱਕ ਸੀ ਕਿ ਮੈਂ ਥਾਰ ਲਵਾਂ, ਮੈਂ ਥਾਰ ਲਈ। ਹੁਣ ਮਹਾਰਾਜ ਕਿਰਪਾ, ਇਹ ਬੱਚੇ ਹੁਣ ਵੱਡੇ ਹੋਣ, ਇਹਨਾਂ ਨੂੰ ਸੈੱਟ ਕਰਨਾ ਹੈ ਨਾ, ਫਿਰ ਜੋ ਮਰਜ਼ੀ ਗੱਡੀਆਂ ਲੈ ਕੇ ਦੇਣ ਮੈਨੂੰ, ਜਿਹੜੀ ਮਰਜ਼ੀ ਗੱਡੀ ਤੇ ਝੂਟਾ ਦਵਾ ਦੇਣ, ਆਪਾਂ ਨੂੰ ਕੀ, ਹਨਾ? ਮੈਨੂੰ ਇਹ ਬਾਅਦ ਚੋਂ ਬਾਹਰ ਜਾ ਕੇ ਮੈਨੂੰ ਇਹ ਭਾਵੇਂ ਜੀ ਵੈਗਨ ਲੈ ਦੇ, ਰੂਬੀਕੋਨ, ਜੋ ਮਰਜ਼ੀ ਲੈ ਦੇ, ਆਪਾਂ ਤੇ ਚਲਾਵਾਂਗੇ, ਹਨਾ ਸੁੱਖਿਆ? ਮੈਂ ਤੇ ਚਲਾ ਹੀ ਲੈਣੀ ਹੈ। ਪਤਾ ਲੱਗੇਗਾ ਨਾ ਜਦੋਂ ਫਿਰ ਕਮਾਈ ਕਰਕੇ ਆਪ ਲੈਣੀ ਪਈ, ਹੈ ਨਾ। ਅੱਛਾ, ਕਮਾਈ ਮੈਂ ਕਰਾਂ, 10-10, 12-12 ਘੰਟੇ ਸ਼ਿਫਟਾਂ ਲਾਉਣਾ ਮੈਂ, ਤੇ ਤੁਸੀਂ ਝੂਟੇ ਲਓ ਉਧਰੋਂ ਤੁਸੀਂ, ਹਨਾ, ਰੂਬੀਕੋਨਾਂ ਤੇ ਤੁਹਾਨੂੰ ਘੁਮਾਵਾਂ। ਓਏ, ਡੋਗੀ ਆ ਚੱਲਾ ਸੀ ਅੱਗੇ। ਗਾਇਸ, ਇਹ ਹੈ ਗ੍ਰੈਂਡ ਵਿਲਾ ਹੋਟਲ।
ਜਿੱਥੇ ਅਸੀਂ ਇਹਨੂੰ ਫਸਾ ਦਿੱਤਾ ਸੀ ਆਣ ਆਣ ਕੇ ਨਾ।
ਬੜਾ ਬੜਾ ਲਾਹਾ ਖੱਟਿਆ ਇੱਥੋਂ ਆਪਾਂ।
ਸਹੀ ਗੱਲ।
ਹਨਾ? ਇੱਥੇ ਮੈਂਬਰਸ਼ਿਪ ਲੈ ਲਈ। ਮੈਂਬਰਸ਼ਿਪ ਲੈਣ ਨਾਲ ਇਹ ਫਾਇਦਾ ਹੋ ਗਿਆ ਕਿ ਮਤਲਬ ਇੱਕ ਤੇ ਰੂਮ ਫ੍ਰੀ ਤੇ ਸਵੇਰੇ ਬ੍ਰੇਕਫਾਸਟ ਵੀ ਫ੍ਰੀ।
ਇੱਕ ਸਾਲ ਵਿੱਚ ਇੱਕ ਵਾਰੀ।
ਇੱਕ ਸਾਲ 'ਚ ਆਪਾਂ ਯੂਜ਼ ਕਰ ਸਕਦੇ ਸਿਰਫ ਇੱਕ ਜਾਣਾ ਸੀ। ਤੇ ਇੱਕ ਜਿੱਦਾਂ ਕਿ 5, 10-10 ਸੂਪ ਫ੍ਰੀ ਹੈ ਨਾ, 10 ਸੂਪ ਫ੍ਰੀ, 10 ਕੌਫੀ, 10 ਮੌਕਟੇਲ।
ਮੌਕਟੇਲ ਤਾਂ ਸਾਡੇ ਫ੍ਰੀ ਗਏ।
ਮੌਕਟੇਲ ਅਸੀਂ ਜ਼ਿਆਦਾ, ਕਿਉਂਕਿ ਉਦੋਂ ਸਿਆਲ ਹੀ ਹੈ ਨਾ, ਸਿਆਲ ਹੀ।
ਨਹੀਂ, ਗਰਮੀਆਂ ਵਿੱਚ ਹੀ ਆਹੀ ਦਿਨ ਸੀਗੇ ਜਦੋਂ
ਵੀ ਜ਼ਿਆਦਾ ਆਪਾਂ ਮੌਕਟੇਲ ਯੂਜ਼ ਕੀਤਾ, ਹਾਂ।
ਕੌਫੀ ਦੇ ਸ਼ੌਕੀਨ ਆ ਅਸੀਂ।
ਕੌਫੀ ਅਸੀਂ ਪੀਤੀ, ਸਾਰੇ ਕੂਪਨ ਅਸੀਂ ਕੌਫੀ ਦੇ ਯੂਜ਼ ਕਰ ਲਏ ਸੀ। ਸੂਪ ਵੀ ਇਹਨੇ ਪੀ ਲਿਆ, ਇਹ ਸੂਪ ਦੀ ਸ਼ੌਕੀਨ ਸੀ, ਸੂਪ ਵੀ ਸਾਰਾ ਅਸੀਂ ਖਤਮ ਕਰ ਲਿਆ ਸੀ। ਅਸੀਂ ਇੱਕ ਦਿਨ ਲਾਈਟ ਸਾਡੇ ਹੋ ਗਈ ਖਰਾਬ ਤੇ ਇੱਥੇ ਫੋਨ ਲਾਇਆ ਮੈਂ, ਜਿਹੜਾ ਬੰਦੇ ਵਾਕਫ ਹੋ ਗਏ ਸੀ ਵੀ ਆਉਣ ਲੱਗ ਗਈ ਸੀ ਇੱਥੇ। ਮੈਂ ਫੋਨ ਲਾਇਆ ਬੰਦੇ ਨੂੰ, ਮੈਂ ਕਿਹਾ, "ਭਾਜੀ, ਲਾਈਟ ਹੋ ਗਈ ਖਰਾਬ," ਕਿਉਂਕਿ ਜਦੋਂ ਵੀ ਕਹਿੰਦੇ ਕਮਰਾ ਇਦਾਂ ਤੁਹਾਨੂੰ ਉਹ ਚਾਹੀਦਾ ਹੋਏਗਾ ਨਾ, ਤੁਸੀਂ ਸਾਨੂੰ 2 ਦਿਨ ਪਹਿਲਾਂ ਦੱਸਣਾ ਹੈ। ਤੇ ਹੁਣ ਲਾਈਟ ਚਲ ਗਈ ਤੇ ਸਾਨੂੰ ਦਿੱਕਤ ਹੋ ਗਈ। ਹੁਣ ਮੈਂ ਕਿਹਾ 2 ਦਿਨ ਪਹਿਲਾਂ ਕਿੱਦਾਂ ਦੱਸਿਆ? ਹੁਣ ਮੈਂ ਇਹਨੂੰ ਕਿਹਾ, ਮੈਂ ਕਿਹਾ ਜਿੱਦਾਂ ਮਰਜ਼ੀ ਐਡਜਸਟ ਕਰ, ਅਸੀਂ ਆਉਣ ਲੱਗੇ ਹਾਂ। ਫਿਰ ਅਸੀਂ ਆਏ ਤੇ ਕਮਰਾ ਅਸੀਂ ਲਿਆ, ਆਲੀਸ਼ਾਨ ਕਮਰਾ।
ਕਹਿੰਦਾ ਕਿ ਅਸੀਂ ਯੂਜ਼ ਕਰ ਚੁੱਕੇ।
ਕਮਰਾ ਵੀ ਯੂਜ਼ ਕਰ ਲਏ, ਕਮਰਾ ਲਿਆ, ਰਾਤ ਰਹੇ ਆਰਾਮ ਨਾਲ। ਸਵੇਰੇ ਹੀ ਨਾ, ਮਤਲਬ, ਹੁਣ ਆ ਕੇ ਬ੍ਰੇਕਫਾਸਟ ਅਸੀਂ ਨਾ, ਸਾਨੂੰ ਕਨਫਰਮ ਨਹੀਂ ਸੀ ਕਿ ਬ੍ਰੇਕਫਾਸਟ ਵਿੱਚ ਹੀ ਆ।
ਕੰਪਲੀਮੈਂਟਰੀ।
ਕੰਪਲੀਮੈਂਟਰੀ ਦਿੰਦੇ ਨਾ, ਤੇ ਸਾਨੂੰ ਕਨਫਰਮ ਨਹੀਂ ਸੀ ਹੈਗਾ। ਅਸੀਂ ਡਰਦੇ ਡਰਦੇ ਪਰੌਂਠੇ ਛਕੀਏ, ਇੱਕ ਇੱਕ ਛਕ ਕੇ, ਮਤਲਬ ਡੇਢ ਦੋ ਦੋ ਛਕਿਆ ਹੋਣਾ। ਤੇ ਅਸੀਂ ਡਰਦੇ ਡਰਦੇ ਕਿ ਨਹੀਂ, ਬਸ ਬਹੁਤ ਹੈ।
ਕੌਫੀ ਦੇ ਨਾਲ।
ਤੇ ਬਹੁਤ ਹੈ। ਤੇ ਬਾਅਦ ਵਿੱਚ ਮੈਂ ਕਿਹਾ ਇਹਦਾ ਬਿੱਲ, ਕਹਿੰਦੇ ਨਹੀਂ, ਇਹ ਵਿੱਚ ਹੀ ਕੰਪਲੀਮੈਂਟਰੀ। ਮੈਂ ਕਿਹਾ ਪਹਿਲਾਂ ਕਿਉਂ ਨਹੀਂ ਦੱਸਿਆ ਤੁਸੀਂ? ਅਸੀਂ ਡਰਦੇ ਡਰਦੇ ਪਰੌਂਠੇ ਖਾਧੇ।
ਅਸੀਂ ਤਾਂ ਪੈਕ ਵੀ ਕਰਾ
ਅਸੀਂ ਤੇ ਤਹਿ ਬੰਨ੍ਹ ਦੇਣੀ ਪਰੌਂਠਿਆਂ ਦੀ ਖਾ ਖਾ ਕੇ। ਉਹ ਪਤਾ ਸਾਨੂੰ ਬਾਅਦ ਚ ਲੱਗਾ। ਚਲੋ।
ਉਹ ਤਾਂ ਹੁਣ ਵੀ ਕਹਿੰਦੇ ਆ।
ਫਿਰ ਵੀ ਅਸੀਂ 1900, 2000 ਦੇ ਵਿੱਚ ਵਿੱਚ ਉਹ ਲਿਆ ਤੇ ਮੈਂ ਕਿਹਾ ਕਮਰੇ ਦਾ ਰੈਂਟ ਹੀ ਇੱਕ ਦਿਨ ਵਾਸਤੇ ਇਹਨਾਂ ਦਾ, ਮੈਂ ਕਿਹਾ 3000 ਤੇ ਲੱਗਦਾ ਗਿਆ।
ਯਾਰ, ਹੌਲੀ ਰੱਖ, ਦੁੱਧ ਡੁੱਲਦਾ।
ਤੇ ਮਤਲਬ ਬਹੁਤ ਵਧੀਆ ਸੀ।
ਵਧੀਆ ਹੈ।
ਵਧੀਆ ਸੀ, ਸਾਰਾ ਕੁਝ ਬਹੁਤ ਵਧੀਆ ਸੀ। ਇਹ ਤੇ ਪੂਰਾ ਇੰਜੋਏ ਕੀਤਾ। ਉਸ ਤੋਂ ਬਾਅਦ ਹੁਣ ਫੇਰ ਅਸੀਂ ਜਿੱਦਾਂ ਸਾਲ ਵਾਸਤੇ ਲਈ ਪੈਕਿੰਗ, ਹੁਣ ਉਹ ਪੈਕੇਜ ਜਿਹੜਾ ਉਹਦੇ ਵਿੱਚ ਇਹ ਆ ਕਿ ਜਦੋਂ ਵੀ ਅਸੀਂ ਕੋਈ ਵੀ ਚੀਜ਼, ਯਾਨੀ ਕਿ ਰੂਮ ਲੈਂਦੇ ਆ, ਮੰਨ ਲਓ ਖਾਣੇ ਪੀਣੇ ਆ ਕੁਝ ਵੀ, ਉਹ ਤੁਹਾਨੂੰ 20% ਡਿਸਕਾਊਂਟ ਮਿਲੇਗਾ। ਤੁਸੀਂ ਵੀ ਜੇ ਕਦੀ ਆਏ, ਤੁਸੀਂ ਆਣ ਕੇ ਮੈਨੂੰ ਮੈਸੇਜ ਕਰ ਦਿਓ, ਭਾਵੇਂ ਜਿੱਥੇ ਮਰਜ਼ੀ, ਹਨਾ, ਜਾਂ YouTube ਤੇ ਕਿਤੇ ਵੀ, ਕਿ ਭਾਜੀ ਸਾਨੂੰ ਡਿਸਕਾਊਂਟ ਚਾਹੀਦਾ ਆ। ਤੁਸੀਂ ਮੈਨੂੰ ਫੋਨ ਕਰ ਦਿਓ, ਮੈਸੇਜ ਕਰ ਦਿਓ, ਤੁਹਾਨੂੰ ਡਿਸਕਾਊਂਟ 20% ਮਿਲੇਗਾ। ਤੁਸੀਂ ਜਦੋਂ ਵੀ ਆਣ ਕੇ ਇੱਥੇ ਮੈਨੂੰ ਮੈਸੇਜ ਕਰ ਜਿਹੜਾ ਸਬਸਕ੍ਰਾਈਬ ਕਰਕੇ ਆਏਗਾ, ਤੁਹਾਨੂੰ 20% ਡਿਸਕਾਊਂਟ ਮਿਲੇਗਾ।
ਸਬਸਕ੍ਰਾਈਬ ਕਰੇਗਾ।
ਤੇ ਖਾਣਾ ਪੀਣਾ ਐ A1 ਹੈ। ਤੁਸੀਂ, ਮੈਂ ਕਿਹਾ ਇੱਕ ਵਾਰੀ ਇੱਥੇ ਆ ਕੇ ਨਾ ਖਾਣ, ਤੁਸੀਂ ਕਹਿਣਾ ਮੂੰਹ ਵੀ ਲੱਗ ਜਾਣਾ ਤੁਹਾਨੂੰ ਕਿ ਅਸੀਂ ਜਾਣਾ ਤੇ ਇੱਥੇ ਇੱਕ ਅੰਤਰ ਹੈ ਇੰਨਾ ਸੋਹਣਾ। ਅਸੀਂ ਕਿਸੇ ਦਿਨ ਇੱਥੇ ਦਾ ਵੀ ਵਲੌਗ ਬਣਾਵਾਂਗੇ ਅਸੀਂ। ਹੁਣ ਤਾਂ ਟਾਈਮ ਨਹੀਂ ਸੀ ਹੈਗਾ, ਨਹੀਂ ਤੇ ਅਸੀਂ ਇੱਥੋਂ ਥੋੜਾ ਬਹੁਤਾ ਛਕ ਜਾਣਾ ਸੀ, ਸੂਪ ਸਾਪ ਇਹਨੇ ਛਕ ਲੈਣਾ ਸੀ। ਤੇ ਹੁਣ ਹਨੇਰਾ ਅੱਗੇ ਬੜਾ ਹੋ ਗਿਆ ਆ, ਅਸੀਂ ਜਾਣਾ ਆ ਹੁਣ, ਤੁਹਾਨੂੰ ਪਤਾ ਆ ਰਾਹਾਂ ਲੰਮੀਆਂ।
ਹੋ ਚੱਲੇ, 8 ਵੱਜ ਚੱਲੇ।
ਹਾਂ।
8 ਵਜੇ ਚ 2 ਮਿੰਟ ਰਹਿ ਗਏ ਸਿਰਫ।
ਸੋ ਟਾਈਮ ਬਹੁਤ ਹੋ ਗਿਆ, ਉੱਥੇ ਵੀ ਵੇਟ ਕਰ ਰਹੇ ਨੇ। ਤੇ ਦੱਸਿਆ ਨਹੀਂ, ਮਾਤਾ ਨੂੰ ਨਹੀਂ ਦੱਸਿਆ, ਜੱਗੇ ਨੂੰ ਫੋਨ ਲਾਇਆ ਕਿ ਅਸੀਂ ਆਉਣ ਲੱਗੇ ਆਂ। ਕਹਿੰਦਾ ਭਾਜੀ ਆਜੋ, ਆਜੋ।
ਆਪਣੀ ਬੱਸ 'ਚ ਇੱਕ ਕੁੜੀ ਆ, ਉਹਦਾ ਨਾਮ ਸੰਦੀਪ ਆ, ਉਹਨੂੰ ਸਾਰੇ ਸੰਦੀਪ ਟੈਂਟ ਹਾਊਸ ਕਹਿੰਦੇ ਆ।
ਕਾਹਤੋਂ?
ਉੱਦਾਂ ਹੀ।
ਕਿਉਂਕਿ ਨਡਾਲੇ ਦੇ ਵਿੱਚ ਇੱਕ ਸੰਦੀਪ ਟੈਂਟ ਹਾਊਸ
ਇੱਥੇ ਦੁਕਾਨ ਹੈ ਨਾ ਇਹਨਾਂ ਦੀ, ਬੱਸ 'ਚ ਕੁੜੀ ਜਾਂਦੀ ਹੋਣੀ ਹੈ, ਉਹਨਾਂ ਸੰਦੀਪ ਦੇ ਇੱਥੇ ਇਹ ਪੜ੍ਹ ਲੈਂਦੇ ਆ।
ਛੇੜਦੇ ਉਹਨੂੰ।
ਇਹ ਪੜ੍ਹ ਲੈਂਦੇ ਆ, ਉਦੋਂ ਪੜ੍ਹ ਕੇ ਨਾਮ ਨਾ ਸੰਦੀਪ ਟੈਂਟ ਹਾਊਸ, ਤੇ ਉਹਨੂੰ ਛੇੜਦੇ ਆ, ਸੰਦੀਪ ਟੈਂਟ ਹਾਊਸ ਕਹਿੰਦੇ ਉਹਨੂੰ। ਤੇ ਤੈਨੂੰ ਨਹੀਂ ਕਹਿੰਦੇ ਕੁਝ? ਉਹ ਦਰਖਤ ਨੂੰ ਅੱਗ ਲੱਗੀ ਥੱਲੋਂ। ਦਰਖਤ ਸਾਰਾ ਵੇਖੀ ਹੁਣ ਡਿੱਗਣਾ ਆਇਆ ਥੱਲੋਂ, ਐਂ ਖੋਖਲਾ ਹੋ ਗਿਆ। ਲੋਕਾਂ ਨੇ ਆਪਣੀ ਮਨਾ ਲਈ।
ਹੋਰ ਕੀ।
ਨਹੀਂ ਮੰਨਿਆ।
ਗਰਮੀ ਇੰਨੀ ਜ਼ਿਆਦਾ ਕਰ ਦਿੱਤੀ।
ਗਰਮੀ ਵੀ ਇਹ ਅੱਗ ਲੱਗਣ ਨਾਲ ਗਰਮੀ, ਮੈਂ ਕਿਹਾ ਤੋਬਾ ਤੋਬਾ ਹੋਈ ਪਈ ਆ ਦੋ ਤਿੰਨ ਦਿਨ, ਤੁਹਾਨੂੰ ਵੀ ਪਤਾ ਹੀ ਹੋਣਾ ਆ। ਤੁਸੀਂ ਪੰਜਾਬ ਹੀ ਰਹਿੰਦੇ ਹੋ, ਫਿਰ ਅਮਰੀਕਾ ਵਾਲੇ ਦੇਖਣ ਦੇ ਸਾਨੂੰ ਕਿ ਗਰਮੀ ਬਹੁਤ ਹੈ। ਅਮਰੀਕਾ ਵਾਲੇ ਜਿਹੜੇ ਹੈਗੇ ਮੇਰੇ ਫਰੈਂਡ ਵੇਖਦੇ ਆ ਵਿੱਚ, ਉਹਨਾਂ ਨੂੰ ਨਹੀਂ ਕਹਿ ਰਿਹਾ, ਉਹਨਾਂ ਨੂੰ ਇਹ ਕਿ ਠੰਡ ਬਹੁਤ ਹੋ ਰਹੀ ਹੈ, ਹਨਾ, ਪਰ ਆਪਣੇ ਇੱਥੇ ਗਰਮੀ ਬਹੁਤ ਹੋ ਰਹੀ ਹੈ। ਇਹ ਅੱਗ ਉੱਗ ਲੱਗਣ ਕਰਕੇ ਨਾ ਜ਼ਿਆਦਾ ਹੋ ਗਈ। ਉਹਦੇ ਟੈਂਪਰੇਚਰ 45 ਤੋਂ ਪਲੱਸ ਹੋ ਗਿਆ ਆ। ਦੇਖੋ, ਤੇ ਕਿੱਥੇ ਸਿਆਲਾਂ ਵਿੱਚ ਠੰਡ ਵਿੱਚ 6 ਆ ਗਿਆ ਸੀ, 6, 5, 6 ਟੈਂਪਰੇਚਰ ਹੋ ਗਿਆ ਸੀ ਆਪਣੇ। ਠੰਡ ਵੀ ਬਹੁਤ ਪਈ ਐਤਕੀ, ਤੇ ਗਰਮੀ ਨੇ ਵੀ ਓਨੀ ਜ਼ਿਆਦਾ ਪੈਣਾ ਜਿੰਨੀ ਜ਼ਿਆਦਾ ਠੰਡ ਪਈ ਹੈ।
ਵਾਕਿਆ ਗੱਡੀ ਜ਼ਿਆਦਾ ਹਿੱਲਦੀ ਬਹੁਤ ਹੈ ਇਹ। ਹੈਂ? ਇਹਨੂੰ ਸ਼ੌਕਰ ਵਗੈਰਾ ਨਹੀਂ ਲੱਗੇ ਹੈਗੇ?
ਸ਼ੌਕਰ ਲੱਗੇ ਨੇ, ਹੁਣ ਇਹ ਉੱਚੀ ਕਰਕੇ ਹਨਾ, ਟਾਇਰ ਹੁਣ ਵੱਡੇ ਕਰਕੇ ਹਿੱਲਣੀ, ਉਹ ਟਰੱਕ ਨਹੀਂ ਹਿੱਲਦਾ ਵੱਡਾ, ਜਿੰਨੀ ਚੀਜ਼ ਵੱਡੀ ਹੋਏਗੀ ਉਹ ਹਿੱਲਣੀ ਹੈ। ਇਹ ਤੇ ਕਹਿੰਦੇ ਹੁਣ ਇਹ ਦੂਜੀ ਲਗਜ਼ਰੀ ਗੱਡੀਆਂ ਥੋੜਾ ਆ, ਜੇ ਤੁਹਾਨੂੰ ਪਤਾ ਨਹੀਂ ਲੱਗੇ ਅੰਦਰ ਕਿ ਅਸੀਂ ਬੈਠੇ ਆਂ।
ਉਹ ਬਰੀਜ਼ਾ ਕਿਤੋਂ
ਬਰੀਜ਼ਾ ਵਿੱਚ ਟਾਇਰ ਛੋਟੇ ਸੀ ਨਾ, ਤਾਂ
ਉਹਦੇ ਵਿੱਚ ਪਤਾ ਹੀ ਨਹੀਂ ਲੱਗਦਾ ਹੁੰਦਾ ਸੀ ਜਾਂਦੇ ਪਏ ਰਸਤੇ ਤੇ।
ਇਹ ਫਿਰ ਹੁਣ ਟਰਾਲਾ ਆ, ਹਨਾ, ਟਰਾਲੇ, ਕਾਲਾ ਘੋੜਾ, ਕਾਲਾ ਘੋੜਾ, ਘੋੜਾ ਤਗੜੇ ਤਗੜੇ ਕਰੇ ਤੇ ਕਿੱਦਾਂ ਹਿਲਾਉਂਦਾ ਨਾ, ਵੱਖੀਆਂ ਹਿਲਾ ਦਿੰਦਾ।
ਅੱਛਾ ਜੀ।
ਉਦਾਂ ਹੀ ਹੈ ਹਿਸਾਬ ਕਿਤਾਬ ਇਹਦਾ।
ਅੱਛਾ ਜੀ।
ਬਹਿਣਾ ਬੈਠਿਆ ਕਰੋ, ਨਹੀਂ ਤਾਂ ਮਰਜ਼ੀ ਤੁਹਾਡੀ।
ਨਹੀਂ ਤਾਂ ਬੱਸ।
ਨਹੀਂ ਤਾਂ ਬੱਸ ਹੈਗੀ, ਆਧਾਰ ਕਾਰਡ ਚੱਲਦੇ ਸਾਡੇ। ਚੱਕੇ ਨਿਆਣੇ ਤੇ ਆ ਜਾਇਆ ਕਰ।
ਆਹੋ, ਨਿਆਣਿਆਂ ਦੇ ਥੋੜੀ ਆਧਾਰ ਕਾਰਡਾਂ ਤੇ ਫ੍ਰੀ ਬਣਾਉਣਾ ਉਹਨਾਂ ਨੇ।
ਨਹੀਂ, ਵੱਡਾ ਆਦਮੀ ਨਾਲ ਆ ਜਾਇਆ ਕਰੇਗਾ, ਛੋਟੇ ਨੂੰ ਫ੍ਰੀ, ਉਹਦੇ ਉਦਾਂ ਵੀ ਨੀ ਲੱਗਣੀ ਟਿਕਟ ਉਹਦੀ।
ਅੱਛਾ।
ਉਹਨੂੰ ਚੱਕਿਆ ਕਰ ਬੱਸੇ ਤੇ ਹੱਥ 'ਚ ਲਿਫਾਫੇ 'ਚ ਪਾ ਲਏ ਬਾਂਹ 'ਚ।
ਸਿਰ ਤੇ ਰੱਖ ਲਿਆ ਕਰ।
ਇਹ ਸਿਰ ਤੇ ਰੱਖ ਲਿਆ ਕਰ, ਸਮਾਨ ਲੈ ਜਾਇਆ ਕਰਾਂਗੇ ਅਸੀਂ, ਤੂੰ ਇਕੱਲੀ ਆ ਜਾਇਆ ਕਰ। ਹਨਾ ਸੁਖਬੀਰ?
ਠੀਕ ਆ। ਰੋਟੀਆਂ ਵੀ ਬਾਹਰੋਂ ਹੀ। ਗਾਇਸ, ਅਸੀਂ ਪਹੁੰਚ ਚੁੱਕੇ ਆਂ ਹਾਂਜੀ ਘਰ।
The next day.
Guys, ਰਾਤੀ ਹੋ ਗਏ ਸੀ ਲੇਟ, ਸੋ ਇਸ ਲਈ ਹਾਫ ਵੀਡੀਓ ਸ਼ੂਟ ਕਰ ਹੋਈ ਆ। ਇੱਧਰ ਦੇਖੋ, ਅਜੇ ਸਭ ਸੁੱਤੇ ਨੇ। ਇਹ ਉੱਠ ਗਿਆ, ਫੋਨ ਤੇ ਲੱਗਾ ਹੋਇਆ ਆ। ਤੇ ਉਧਰ ਰਾਜਵੀਰ ਹਿੱਲਦਾ ਪਿਆ ਤੇ ਪਾਪਾ ਵੀ ਸੁੱਤੇ ਆ। ਇਹ ਨਹੀਂ ਅੱਜ ਉੱਠਦੇ ਛੇਤੀ, ਸੰਡੇ ਆ ਨਾ। ਉੱਠ ਜਾਓ, ਚਾਹ ਚੂਹ ਛਕੀਏ। ਘੁੰਮਣ ਸਾਹਿਬ, ਉੱਠੋ, ਚਾਹ ਪੀ ਲਈਏ। ਛੱਡ ਦਿਆ ਕਰ ਫੋਨ।
ਗਲਾ ਦੁਖਦਾ ਪਿਆ ਮੇਰਾ।
ਓ ਰਾਜੀ, ਵਾਹਿਗੁਰੂ ਜੀ। ਮੱਥਾ ਟੇਕਿਆ ਬਾਬਾ ਜੀ ਨੂੰ? ਬਾਬਾ ਜੀ ਨੂੰ ਮੱਥਾ ਟੇਕਿਆ ਸੀ? ਨਹੀਂ ਟੇਕਿਆ ਬਈ, ਨਹੀਂ ਟੇਕਿਆ। ਆ ਕੀ ਕਰਦਾ ਪਿਆ? ਆ ਕੀ ਕਰਦਾ ਪਿਆ? ਆ ਕੀ ਕਰਦਾ ਪਿਆ? ਵਾਹਿਗੁਰੂ ਕਰ ਦੋ ਵਾ। ਅਜੇ ਨੀਨੀ ਆਈ ਆ। ਚਾਹ ਲਿਆਓ, ਚਾਹ ਦੇ ਦੋ। ਹਾਂਜੀ, ਕੀ ਪਲੈਨਿੰਗ ਅੱਜ ਫਿਰ?
ਹੋਇਆ ਉਧਰੋਂ?
ਗਿਆ ਹੀ ਨਹੀਂ ਉਹ, ਫਿਰ ਕਹਿੰਦਾ ਵੀ ਮਿਸਤਰੀ ਆ ਗਏ ਆ।
ਅੱਜ ਜਾਣਾ ਅਸੀਂ ਮਾਸੀ ਕੋ।
ਵੀਡੀਓ ਭੇਜੀ ਭਾਜੀ, ਉਹ ਆਟੋਮੈਟਿਕ।
ਅੱਜ ਹੈ ਸੈਚਰਡੇ, ਹੈ ਨਾ ਰਾਜਵੀਰ?
ਅੰਦਰਲੇ ਪਾਸੇ ਨਾ
ਆ ਦੇਖੋ ਇੱਧਰ ਇਹਨਾਂ ਦੀ ਵੀਡੀਓਜ਼ ਹੀ ਨਹੀਂ ਮੁੱਕਦੀਆਂ ਭਰਾ ਤੇਰੀਆਂ। ਇਹ ਕੀ ਚੱਲਦਾ ਪਿਆ? ਕੌਣ?
ਆਟੋਮੈਟਿਕ ਹੋ ਜਾਣੀ।
ਕਿਹਦਾ ਫੋਨ ਆ? ਨਾਨੀ ਨੂੰ ਦੇ ਆ।
ਆਹੋ, ਇਹਦਾ ਚਾਬੀ ਕੱਢਣੀ ਪੈਂਦੀ ਉਦਾਂ ਗੱਡੀ ਤੇ। ਆ ਪੁੱਤ ਜੀ, ਪੁੱਤੋ ਪੁੱਤੋ।
ਵਾਹਿਗੁਰੂ ਕਰ ਦੋ ਮਾਮੇ ਨੂੰ, ਸਤਿ ਸ਼੍ਰੀ ਅਕਾਲ ਕਰ ਦੋ ਮਾਮੇ। ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ।
ਵਾਲ ਵੱਢ ਦਿੰਦੇ।
ਵਾਲ ਉੱਡ ਗਏ ਵਿਚਾਰੇ ਦੇ ਸਾਰੇ ਹਵਾ ਦੇ ਨਾਲ ਹੀ।
ਰਾਜਵੀਰ, ਹਾਂਜੀ।
ਨਾਨੀ ਉੱਧਰ ਗਏ ਸਬਜ਼ੀ ਲੈਣ, ਪਿੱਛੇ ਪਲਾਟ ਵਿੱਚ। ਕਿ ਮਾਮਾ ਗੁੱਡ ਮਾਰਨਿੰਗ, ਗੁੱਡ ਮਾਰਨਿੰਗ।
ਆ ਪੁੱਤ।
ਵਾਹਿਗੁਰੂ ਕਰ ਦੋ, ਮੱਥਾ ਟੇਕ ਦੋ ਬਾਬਾ ਜੀ ਨੂੰ, ਵਾਹਿਗੁਰੂ। ਓਏ ਹੋਏ, ਲੱਤਾਂ ਚੱਲਦੀਆਂ ਪੂਰੀਆਂ ਪੂਰੀਆਂ, ਲੱਤਾਂ ਚਲਾਉਂਦਾ ਏ। ਐ ਐ ਐ।
ਹੋ ਗਿਆ ਜੀ, ਹੋ ਗਿਆ ਜੀ, ਹੋ ਗਿਆ ਜੀ, ਆ ਜਾ।
ਉਹ ਫਿਰ ਨਹਾਓ ਧੋਵੋ, ਤਿਆਰ ਹੋਵੋ, ਚੱਲੀਏ ਚੱਲੀਏ।
ਕਿ ਮਾਮਾ ਕਿੱਥੇ ਜਾਣਾ ਆ?
ਜੱਗਾ, ਕਿੱਦਾਂ ਦੀ ਲੱਗੀ ਗੱਡੀ ਸਾਡੀ?
ਗੱਡੀ ਘੈਂਟ ਆ, ਓਕੇ ਰਿਪੋਰਟਾਂ।
ਹੱਥ ਪਾ ਲਿਆ ਭੁੱਖੜ ਨੇ ਮੂੰਹ 'ਚ। ਉੱਠ, ਉੱਠ ਜੋ। ਚਾਹ ਨਹੀਂ ਪੀਤੀ ਸਵੇਰ ਦੀ ਮੈਂ, ਤੁਹਾਨੂੰ ਉਡੀਕਦੀ।
ਸਵੇਰ ਹੀ ਹੋਈ ਅਜੇ।
ਆ ਪੁੱਤ।
ਮਤਲਬ ਕਹਿਣ ਦਾ ਮੈਂ ਛੇਤੀ ਉੱਠ ਗਈ ਅੱਜ ਨਾ।
ਆ ਜਾ। ਇਹ ਹੈ ਜੀ ਸਾਡੀ ਡੇਜੀ, ਡੇਜੀ, ਡੇਜੀ। ਬਹਿ ਗਈ ਹੈ, ਬੜੀ ਸਿਆਣੀ ਹੈ। ਮੈਂ ਸਵੇਰੇ ਬਾਹਰ ਕੱਢਿਆ, ਬਾਹਰ ਕੱਢਿਆ, ਬਾਹਰ ਬੈਠੀ ਰਹੀ, ਕਹਿੰਦੀ ਜਾ ਕਰ ਲੋ ਜੋ ਕਰਨਾ, ਮੈਂ ਨਹੀਂ ਅੰਦਰ ਆਉਣਾ। ਆ ਗਈ ਹੁਣ। ਏ ਡੇਜੀ।